ਆਉ ਪਪਾ ਜੀ ਮੇਰੇ ਕੋਲ ਆਓ ਤੁਮਨੇ ਬੱਸ ਆਓ ਸਾਹ ਬੜਾ ਇੱਤਿਹਾਸ ਇਹਨੇ ਤਾਂ ਹਾਂ ਨਹੀਂ ਉੱਥੇ ਹਿਮਾਚਲ ਦੀ ਬੱਚਾ ਨੂੰ ਲਾਇਆ ਪਪਾ ਬੱਸ ਬੱਸ ਲਾਤੇ ਬੱਸ ਬੱਸ ਉਹ ਬੱਸ

ਇਹ ਮਤਲਬ ਨਹੀਂ ਜੀ ਇੱਕ ਦੋ ਵਾਰ ਕਰ ਰਹੀ ਸੀ ਆਪਣੀ ਹਮਾਚੀ ਦੀ ਕੁੱਲੂ ਵਾਲੀ ਆਣੀ ਹੋਣੀ ਹੈ ਆਜੋ ਸਾਰੇ ਆਣੇ ਚਾਹੀਦੇ ਹੈ ਜੀ ਆਜੋ ਇੱਧਰ ਸਾਰੇ ਆਣੇ ਹੈ ਹਾਂ ਅਨੁਭਵ ਵਾਲੇ ਜੀ ਸੁਖਿੰਦਰ ਸਾਰਨ ਕੇ ਇੱਥੇ ਆ ਜਾਓ ਸਾਰਨ ਕੇ ਇੱਥੇ ਆ ਜਾਓ ਉਹ ਆ ਗਿਆ ਮੈਂ ਮਾਰਦਾ ਮਾਰਦਾ ਲੈ ਕੇ ਕਿਧਰ ਹੋ ਯਾਰ ਅੰਦੀ ਕੋ ਦੰਨੂ ਤੇ ਲੈ ਜਾ ਸਾਰਨ ਤੇ ਭਾਈ ਮਨ ਸਾਰਨ ਤੇ ਭਾਈ ਮਨ ਇੰਦਰ ਬੰਦੇ ਕਿੱਥੇ ਇੱਥੇ ਆ ਜਾਓ ਸਾਰੀ ਬਸ ਆਦੀ ਆ ਗਿਆ ਨਹੀਂ ਆਉਂਦਾ ਚੱਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬਸਟੈਂਡ ਜਿਸੀਂ ਖੜੇ ਆ ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਨੇ ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਪਾਜੀ ਬਲਜਿੰਦਰ ਸਿੰਘ ਜੀ ਦਾਸ ਸਿੱਖ ਯੂਥੋ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ ਤਰਕਟਣਾਵਾ ਵਾਪਰ ਰਹੀਆਂ ਨੇ ਬਿਰੇ ਸ਼ਰਾਰਤੀ ਲੋਕ ਨੇ ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ ਸਿੱਖਾਂ ਦੀਆਂ ਪ੍ਰਕਾਸ਼ ਦਾੜੀਆਂ ਤੋਂ ਪ੍ਰੋਬਲਮ ਆ ਉਹ ਅਮਨ ਸੂਤ ਦਾ ਜੋ ਕਹਿਣਾ ਆ ਕਿ ਭਿੰਡਰਾਂ ਵਾਲੇ ਦੇ ਪੋਸਟਰ ਲੈ ਕੇ ਝੰਡੇ ਲੈ ਕੇ ਹਮਾਤਿਰ ਜਿਹਾ ਬੜਾ ਨਹੀਂ ਦੇਵਾਂਗੇ ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵੱਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੇ ਸਾਡੇ ਦਿਲਾਂ 'ਚ ਵੱਸਦੇ ਨੇ ਉਹ ਝੰਡਾ ਤੁਸੀਂ ਲਾ ਲਿਆ ਇਹ ਸਾਡੇ ਦਿਲਾਂ 'ਚ ਵੱਸਦੇ ਨੇ ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ ਸਤਿ ਸ਼੍ਰੀ ਅਕਾਲ ਜੀ ਜੀ ਆਇਆਂ ਨੂੰ ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕੀ ਖਾਸ ਕਰਕੇ ਮੈਂ ਉਹਨਾਂ Hindu ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ ਤੇ ਅੱਜ ਅਸੀਂ ਹਾਰਪੁਰ ਦੀ ਗੱਲ ਕਰਦੇ 70% ਇੱਥੇ ਫੈਕਟਰੀਆਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਦਾ ਜ਼ਿੰਮੇਵਾਰ ਅਮਨ ਅਰੋੜਾ ਆ ਹਿਮਾਚਲ ਦਾ ਪ੍ਰਸ਼ਾਸਨ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ ਆ ਇਹਦਾ ਸੀਐਮ ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ ਦੋ ਤਿੰਨ ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ ਗਲਤੀ ਤੇ ਗਲਤੀ ਬਾਰ ਬਾਰੇ ਭਿੰਡਰਾ ਵਾਲੇ ਸੰਤਾਂ ਨੂੰ ਅਤਵਾਦੀ ਦੱਸ ਰਿਹਾ ਆ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਵਿੱਚ ਸ਼੍ਰੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਦਰਜ ਨਹੀਂ ਹੈਗਾ ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ ਸਚਕਣ ਸ਼੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਸੰਤ ਜਰਨੈਲ ਸਿੰਘ ਹੁਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸਾਡੇ ਜਰਨੈਲਸ ਹੁਣ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ ਤੇ ਅਸੀਂ ਕਿਸੇ ਵੀ ਕੀਮਤ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜੀ ਸ਼ਬਦਾਬਲੀ ਕਿਸੇ ਕੀਮਤ ਤੇ ਵੀ برداشت ਨਹੀਂ ਕਰਾਂਗੇ ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਇਸ ਮਸਲੇ ਦਾ ਹੱਲ ਚਾਹੁੰਨੇ ਆ ਤੇ ਇਹਨੂੰ ਨੱਥ ਪਾਓ ਇਹ ਪੰਥ ਕੋਲੋਂ ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਕ ਜਿਸ ਤਰੀਕੇ ਨਾਲ ਝੰਡੇ ਨੂੰ ਰੋਲ ਲਿਆ ਆਏ ਨੇ ਜ਼ਮੀਨ ਦੇ ਵਿੱਚ ਪੈਰ ਕਿ ਜੇ ਤੁਹਾਡੇ ਪੱਟਾ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾ ਦੇ ਝੰਡੇ ਤੇ ਸੰਤਾ ਦੇ ਸਟicker ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾ ਦਾ ਸਟicker ਨਾ ਲਾਓ ਝੰਡੇ ਨਾ ਲਾਓ ਕਿਉਂਕਿ ਇਹ ਉਹ ਜਰਨੈਲ ਹੈ ਜਿੰਨੇ ਆਪਾ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਕੋ ਕੁਮਾਦ ਚੱਲੇ ਨੇ ਪੰਥ ਲਈ ਕੌਮ ਲਈ ਸਾਡੀਆਂ ਤੁਹਾਡੀਆਂ ਸਿਰਾਂ ਦੇ ਅੱਜ ਦਸਤਾਰਾਂ ਨੇ ਤੇ ਸੰਤ ਜਰਨੈਲ ਸਿੰਘਾ ਹੁਣਾਂ ਤੇ ਕਰਕੇ ਹੀ ਸੋਪਦੀਆਂ ਨੇ ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਟੈਟੇਰੀ ਕਰ ਰਹੀ ਸੀ ਪੰਜਾਬ ਦੀ ਨੌਜਵਾਨ ਇਹਨਾਂ ਨੂੰ ਪੁੱਛ ਰਹੀ ਸੀ ਉਹਨੂੰ ਠੱਲ ਪਾਉਣ ਵਾਲਾ ਜਰਨੈਲ ਸੀ ਤੇ ਸੰਤ ਜਰਨੈਲ ਸੀ ਸੀ ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਅਸੀਂ ਜੀ ਉਦੋਂ ਪੰਜਾਬ ਵੱਲੋਂ ਕਿ ਪਾਈ ਦੇ ਤੁਹਾਡੀਆਂ ਲੱਤਾ ਪਾਰ ਚੱਲਦੀਆਂ ਨੇ ਫੇਰ ਹੀ ਸੰਤਾ ਦੇ ਸਟicker ਲਾ ਕੇ ਜਾਓ ਤੇ ਜੇ ਕੋ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋ ਹੱਥ ਪਾਲੇ ਇੱਥੇ ਜੋ ਕਰਦੇ ਹੋ ਉੱਥੇ ਤੁਹਾਡੇ ਇਹ ਕਰਨਾ ਪੈਂਦਾ ਇੰਨੀਆਂ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਜੀ ਆ ਬਸ ਉਹਨਾਂ ਦੇ ਮੂੰਹ ਕਰਕੇ ক্লোਜ਼ ਕਰਕੇ ਲੌਜਨਰ ਸਿਕਰਾਂ ਦੇ ਉੱਪਰ ਨਾਉ ਨਾਉ ਨਾ ਬਾਕੀ ਕੰਡੈਕਟਰ ਵੀ ਇਹਨਾਂ ਨੂੰ ਬੇਨਤੀ ਹੈ ਕਿ ਤੁਹਾਡੇ ਨਾਲ ਸਾਡੀ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈਗੀ ਆਜੋ ਆਜੋ ਭਾਈ ਆਜੋ ਸਾਰੇ

ਕੀ ਹਾਂ ਉਹ ਸ਼ੀਸ਼ੇ ਦੇ ਨਾਲ ਥੱਲੇ ਕਰਕੇ ਥੱਲੇ ਕਰਕੇ ਲਾ ਥੋੜੀ ਉਹ ਸ਼ੀਸ਼ਾ ਨੀ ਬਿਦਲ ਥੋੜੀ ਜਿਹੀ ਥੱਲੇ ਕਰ ਦੋ ਥੱਲੇ ਕਰ ਦੋ ਨਾਲ ਲਾਓ

आज आ भी हिमाचल वाली ला दी आप भी हिमाचल वाली लिया ਐਕਟਵੀਆ ਰੀਮ ਦੀਮ ਨਾਲ ਆਉਂਦਾ ਰੀਮ ਦੀਮ ਨਾਲ ਆਉਂਦਾ ਨਹੀਂ ਮੈਨੂੰ ਅਜਿਹਾ ਪਤਾ ਇਸ ਲੀਗ ਦੀਮ ਨਾਲ ਕੋਈ ਨਹੀਂ ਆਉਂਦਾ ਇਹੋ ਪੋਸਟ ਨਾਲ ਥੱਲੇ ਥੱਲੇ ਲਾਓ ਜਿੱਥੇ ਆਦੂ ਦਾ ਹੋਵੇ ਸਾਡਾ ਚਿੰਦਣਾ ਕਰਦੋ ਕੋਈ ਲੱਗਦਾ ਹੈ ਕਿ ਮੇਰਾ ਉਹਨਾਂ ਦਾ ਬੋਰਡ ਵਾਲਾ ਹੱਥੇ ਨੇ ਲਾਓ ਅਦਾਹੀ ਨਾ ਮੇਰੇ ਕੀ ਆਹ ਆ ਬੋਰਡ ਦੇ ਸਿੰਘ ਸਾਹਿਬ ਉਸ ਬੰਦੇ ਨਾਲ ਜਿਸ ਬੰਦੇ ਦੀਆਂ ਕਰਤੂਕਤਾ ਕਰਕੇ ਸਾਰੀ ਸਮੱਸਿਆ ਪੈਦਾ ਆ ਆਪ ਵੀ ਉਹਦਾ ਰੁਪਇਆ ਖੱਲੇ ਕਰੋ ਇਹਦਾ ਗੱਲ ਮੈਂ ਲਾ ਦੂਗਾ ਇਹੋ ਨਹੀਂ ਲਾਉਂਗਾ ਹੋਰ ਬਹੁਤ ਲਾਤ ਮਾਰੀ आे जा इहे கட்டோ இண இவ்வளோ ਮਨਜੋਤ ਜਸਰਾਜ ਹੋ ਜਾਂਦੇ ਤੁਸੀਂ ਜਾਓ ਨਰਾਇਣ ਭਾਜੀ ਆਜੋ ਸਰ ਇੱਧਰ ਆਜੋ ਜਸਰਾਜ ਓਏ ਲੱਗੜੇ ਮਨਾਈਆਂ ਕੋਈ ਆਣੀ ਐ ਇੱਕ ਭਾਜਾ ਜਰੂਰ ਬੋਤਲੀਆਂ ਦੇ ਇਹ ਆਈ ਆ ਜਾ ਰੇਂਜੀ ਆ ਜਾ ਆ ਜਾ ਭਾਜੀ ਨਿਕਟੇ ਇੱਧਰ ਆ ਕੇ ਵੀ ਆ ਜਾ ਇੱਥੇ ਇਹ ਬਈ ਆਓ ਇੱਧਰ ਆਓ ਬਾਬਾ ਜੀ ਕੇਦਾਰ ਜੀ ਇੱਧਰ ਆਓ ਕਾਗਜ਼ ਉਹਦਾ ਲੈ ਕੇ ਆਓ ਇੱਥੇ ਆ ਬੱਬੇ ਦੇ ਕੋਟ ਆਉਂਦੇ ਆਓ ਬਾਬਾ ਜੀ ਇੱਧਰ ਆਓ ਬਾਈ ਓਕੇ ਚਲੋ ਇਹ ਵੀ ਆ ਜੀ ਚਲੋ ਆਜੋ ਆਜੋ ਬਾਬਾ ਜੀ ਇਹ ਸੂਦੇ ਗੱਲ ਦੀ ਆ ਕੇ ਪਟਾ ਬਹੁਤ ਜਿਹੜੇ ਕਰਤੂਤਾਂ ਕਰੇ ਸਾਰੀ ਗਰਮੀਆ ਵਾਪਰਦੀ ਆ ਫੜੇ ਫੋਨ ਆਜੋ ਉਹ ਬਈ ਜਲਦੀ ਆਜੋ ਉਹ ਹੀ ਕਰੋ